ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਹੈ ਦੁਬਾਰਾ ਤੋਂ ਤੁਹਾਡਾ ਸਭ ਦਾ ਮੇਰੇ ਚੈਨਲ ਤੇ। ਮੈਂ ਉਮੀਦ ਕਰਦੀ ਹਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਿਆ ਹੋਵੇਗਾ ਤੇ ਆਉਣ ਵਾਲਾ ਸਮਾਂ ਵੀ ਤੁਹਾਡੇ ਸਭ ਲਈ ਬਹੁਤ ਵਧੀਆ ਰਹੇ। ਅੱਜ ਅਸੀਂ ਜਾ ਰਹੇ ਹਾਂ ਆਨੰਦ ਕਾਰਜ ਤੇ। ਇੱਥੇ ਅਸੀਂ ਪਹੁੰਚੇ ਟੋਲ ਪਲਾਜ਼ਾ ਤੇ। ਇੱਥੇ ਥੋੜ੍ਹਾ ਜਿਹਾ ਹੋ ਗਿਆ ਸੀ ਕੋਈ ਅਗਲੀ ਗੱਡੀ ਵਾਲੇ ਦਾ ਮਸਲਾ, ਤੇ ਮਾਮੂ ਤੇ ਮਾਸੜ ਗਏ ਸੀ ਉੱਤਰ ਕੇ ਕਿ ਦੇਖੀਏ ਕੀ ਮਸਲਾ ਕੀ ਚੱਲ ਪਿਆ ਆ। ਕਾਫੀ ਦੇਰ ਗੱਡੀ ਨਹੀਂ ਪਿੱਛੇ ਹੋ ਰਹੀ ਤੇ ਅਸੀਂ ਵੀ ਲੇਟ ਹੋ ਰਹੇ ਸੀ। ਫਿਰ ਇਸ ਤੋਂ ਬਾਅਦ 'ਚੋਂ ਗੱਡੀ ਚੱਲ ਪਈ ਸਾਡੀ ਅੱਗੇ ਆਪਣੀ ਜਿੱਥੇ ਮੁਕਾਮ 'ਤੇ ਅਸੀਂ ਪਹੁੰਚਣਾ ਸੀ। ਮੈਂ ਜ਼ਿੰਦਗੀ 'ਚ ਪਹਿਲੀ ਵਾਰ ਚੰਡੀਗੜ੍ਹ ਜਾ ਰਹੀ ਸੀ ਤੇ ਇਸ ਕਰਕੇ ਮੈਨੂੰ ਥੋੜ੍ਹੀ ਐਕਸਾਈਟਮੈਂਟ ਸੀ ਕਿ ਅਸੀਂ ਥੋੜ੍ਹਾ ਘੁੰਮਾਂਗੇ ਫਿਰਾਂਗੇ, ਬਟ ਜੋ ਹੁਕਮ ਆ ਉਹਨੂੰ ਮੰਨਣਾ ਪਏਗਾ। ਉਸ ਹੁਕਮ ਨੂੰ ਚੱਲਦੇ ਚੱਲਦੇ ਗੱਲ ਇੱਦਾਂ ਹੋਈ ਸੀ ਕਿ ਉੱਦਣ ਹੈਗਾ ਸੀ ਮੌਸਮ ਠੰਡਾ ਜਿਸ ਦਿਨ ਅਸੀਂ ਜਾ ਰਹੇ ਸੀ ਚੰਡੀਗੜ੍ਹ। ਇੰਨੀ ਸਟਾਰਟਿੰਗ ਤੋਂ ਐਕਸਾਈਟਮੈਂਟ ਹੀ, ਆਉਂਦੇ ਆਉਂਦੇ ਉਹ ਸਾਰੇ ਹੀ ਉਤਰ ਗਈ। ਉਹ ਕਿਉਂ ਉਤਰੀ ਤੇ ਕੀ ਹੋਇਆ ਉਹ ਤੁਹਾਨੂੰ ਅੱਗੇ ਵਲੋਗ 'ਚ ਆਪੇ ਹੀ ਪਤਾ ਲੱਗ ਜਾਏਗਾ। ਸੋ ਚੈਨਲ ਕਰ ਲਿਓ ਸਾਰੇ ਜਣੇ ਸਬਸਕ੍ਰਾਈਬ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਬਹੁਤ ਹੀ ਜਲਦ ਮੇਰੀ ਸ਼ੋਰਟ ਮੂਵੀ ਵੀ ਆਉਣ ਵਾਲੀ ਆ, ਸਭ ਜ਼ਰੂਰ ਦੇਖਿਓ ਤੇ ਸਪੋਰਟ ਜ਼ਰੂਰ ਕਰਿਓ। ਅੱਜ ਅਸੀਂ ਤੁਹਾਨੂੰ ਕੁਝ ਐਸਾ ਆਨੰਦ ਕਾਰਜ ਦਿਖਾਵਾਂਗੇ ਜਿਹੜਾ ਕੋਈ ਵੀ ਕਿਸੇ ਪ੍ਰਕਾਰ ਦੇ ਪੈਲਸ 'ਚ ਨਹੀਂ ਹੋਏਗਾ, ਕੋਈ ਡਾਂਸਰ ਦੇਖਣ ਨੂੰ ਨਹੀਂ ਮਿਲੇਗੀ, ਕੋਈ ਸਟਾਲ ਨਹੀਂ ਹੋਏਗੀ, ਕਿਸੇ ਵੀ ਪ੍ਰਕਾਰ ਦਾ ਨੱਚਰ ਪੁਣਾ ਦੇਖਣ ਨੂੰ ਨਹੀਂ ਮਿਲੇਗਾ। ਹੁਣ ਅਸੀਂ ਮੋਹਾਲੀ ਪਹੁੰਚ ਚੁੱਕੇ ਸੀ ਜਿਸ ਸਥਾਨ 'ਤੇ ਅਸੀਂ ਪਹੁੰਚਣਾ ਸੀ। ਹੁਣ ਅਸੀਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਦਾ ਦ੍ਰਿਸ਼।
ਹਰ ਪਾਇਆ ਮਨ ਜੀਉ, ਹਰ ਪਾਇਆ ਮਨ ਜੀਉ।
ਆਨੰਦ ਕਾਰਜ ਤੋਂ ਬਾਅਦ 'ਚੋਂ ਅਸੀਂ ਛਕਿਆ ਪ੍ਰਸ਼ਾਦਾ। ਫਿਰ ਉਸ ਤੋਂ ਬਾਅਦ 'ਚੋਂ ਬਹੁਤ ਹੀ ਭਾਰੀ ਮੀਂਹ ਦੀ ਸ਼ੁਰੂਆਤ ਹੋਈ। ਜੋ ਮੈਂ ਤੁਹਾਨੂੰ ਸਟਾਰਟਿੰਗ ਤੋਂ ਕਿਹਾ ਸੀ ਕਿ ਕੀ ਲਾਸਟ 'ਤੇ ਹੋਇਆ ਸੀ, ਇਹ ਹੋਇਆ ਸੀ। ਇਹ ਜਿਹੜੀ ਬਰਸਾਤ ਸੀ ਇਹ ਪੈ ਵੀ ਸਿਰਫ ਮੋਹਾਲੀ ਚੰਡੀਗੜ੍ਹ ਦੇ ਵਿੱਚ ਵਿੱਚ ਰਹੀ ਸੀ। ਇਹ ਗੱਲ ਦਾ ਸਾਨੂੰ ਪਤਾ ਬਾਅਦ 'ਚੋਂ ਲੱਗਾ ਜਦੋਂ ਅਸੀਂ ਉੱਥੋਂ ਬਾਹਰ ਨਿਕਲ ਗਏ। ਤੇ ਫਿਰ ਸਾਡੇ ਕੋਲ ਥੋੜ੍ਹਾ ਸਮਾਂ ਹੈਗਾ ਸੀ ਕਿਉਂਕਿ ਰਾਤੀ ਅਸੀਂ ਜਾਣਾ ਸੀ ਜਲੰਧਰ ਸਮਾਗਮ ਦੇ ਉੱਤੇ, ਤੇ ਅਸੀਂ ਕਿਹਾ ਜਿੰਨਾ ਸਮਾਂ ਹੈਗਾ ਫਿਰ ਅਸੀਂ ਲਾਗੇ ਅਨੰਦਪੁਰ ਸਾਹਿਬ ਪੈਂਦਾ ਸੀ, ਫਿਰ ਇੱਥੇ ਦਰਸ਼ਨ ਕੀਤੇ, ਨਾਲ ਨਾਲ ਅਸੀਂ ਤੁਹਾਨੂੰ ਵੀ ਦਰਸ਼ਨ ਕਰਾਉਂਦੇ। ਬੱਦਲ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਘੁਲਿਆ ਮਿਲਿਆ ਪਿਆ ਸੀ, ਮਤਲਬ ਬਰਸਾਤ ਦਾ ਮੌਸਮ ਸੀ ਨਾ, ਤੇ ਮੌਸਮ ਤੁਸੀਂ ਉਦੋਂ ਦੇਖ ਸਕਦੇ ਆ ਕਿਵੇਂ ਦਾ ਸੀ।
ਇਸ ਦੇ ਨਾਲ ਹੀ ਹੋਲਾ ਮਹੱਲਾ ਆਉਣ ਲੱਗਾ ਆ ਤੇ ਬੇਅੰਤ ਸੰਗਤਾਂ ਜੋ ਮੇਰਾ ਵਲੋਗ ਦੇਖ ਰਹੀਆਂ ਨੇ, ਤੇ ਸਭ ਨੂੰ ਬਹੁਤ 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 ਮੁਬਾਰਕਾਂ ਹੋਣ ਹੋਲੇ ਮਹੱਲੇ ਦੀਆਂ। ਬੇਅੰਤ ਸ਼ੁਕਰਾਨੇ ਮਹਾਰਾਜ ਦੇ ਜੋ ਉਹਨਾਂ ਨੇ ਇਸ ਸਬੱਬ ਦੇ ਵਿੱਚ ਹੀ ਆਪਣੇ ਦਰਸ਼ਨ ਕਰਾ ਲਏ, ਕਿਉਂਕਿ ਹੋਲੇ ਮਹੱਲੇ 'ਤੇ ਮੈਂ ਜਾ ਨਹੀਂ ਪਾਉਂਦੀ ਹੁੰਦੀ ਤੇ ਵੈਸੇ ਵੀ ਮੈਂ ਹੋਲੇ ਮਹੱਲੇ ਦੇ ਦੌਰਾਨ ਨਹੀਂ ਜਾਂਦੀ। ਸੋ ਇਸ ਤੋਂ ਬਾਅਦ 'ਚੋਂ ਅਸੀਂ ਘਰ ਵਾਪਸੀ ਕਰ ਲਿੱਤੀ ਸੀ ਤੇ ਸਾਨੂੰ ਵੀ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।